ਇਹਨਾਂ ਦੀ ਬਦੌਲਤ ਜਿਹੜਾ ਸਵੱਛ ਸਰਵੇਖਣ ਵੀਹ ਸੌ ਚੌਵੀ ਪੱਚੀ ਕਰਵਾਇਆ ਗਿਆ ਆ, ਉਸ ਦੇ ਵਿੱਚ ਸਾਡੇ ਸ਼ਾਮ ਚੌਰਾਸੀ ਦਾ ਜਿਹੜਾ ਵੀਹ ਸੌ ਚੌਵੀ ਪੱਚੀ ਦਾ ਰੈਂਕ ਆ, ਉਹ ਦਸਵਾਂ ਆਇਆ ਜੀ, ਤੇ ਜ਼ਿਲ੍ਹੇ ਦੇ ਵਿੱਚ ਇਹ ਸਾਡਾ ਦੂਜਾ ਰੈਂਕ ਆ। ਤੇ ਪਿਛਲੀ ਵਾਰ ਜਿਹੜਾ ਸਾਡਾ ਇਹ ਸਟੇਟ ਦਾ ਰੈਂਕ ਸੀਗਾ, ਇੱਕ ਸੌ ਚਾਰ ਤੇ ਸੀਗਾ, ਜੋ ਇੱਕ ਸੌ ਚਾਰ ਤੋਂ ਘਟ ਕੇ ਹੁਣ ਇਹ ਦਸਵੇਂ ਨੰਬਰ ਤੇ ਆ ਗਿਆ ਰੈਂਕ ਸਾਡਾ। ਤੇ ਜਿਹੜਾ ਨੈਸ਼ਨਲ ਲੈਵਲ ਦਾ ਸਾਡਾ ਰੈਂਕ ਸੀਗਾ ਜੀ, ਉਹ ਵੀਹ ਸੌ ਤੇਈ ਚੌਵੀ ਦੇ ਵਿੱਚ ਸਤਾਰਾਂ ਸੌ ਪੰਤਾਲੀ ਸੀ, ਜਿਹੜਾ ਕਿ ਹੁਣ ਘਟ ਕੇ ਇਸ ਵਾਰ ਵੀਹ ਸੌ ਚੌਵੀ ਪੱਚੀ ਦੇ ਵਿੱਚ ਉਹ ਦੋ ਸੌ ਤਰਤਾਲੀ ਨੰਬਰ ਤੇ ਆ ਗਿਆ ਹੈ। ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਆਪਣੇ ਸਫਾਈ ਸੇਵਕਾਂ ਨੂੰ, ਆਪਣੀ ਨਗਰ ਕੌਂਸਲ ਦੀ ਪੂਰੀ ਟੀਮ ਨੂੰ ਜਿਹੜੀ ਇਹਨਾਂ ਨੂੰ ਹੈਂਡਲ ਕਰਦੀ ਆ ਔਰ ਸ਼ਹਿਰ ਦੀ ਸਫਾਈ ਸਵੱਛ ਸਰਵੇਖਣ ਦਾ ਕੰਮ ਕਰਦੀ ਆ। ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ, ਤਾਂ ਕਿ ਇਹ ਅੱਗੇ ਤੋਂ ਵੀ ਇਹ ਕੰਮ ਵਧੀਆ ਕਰਦੇ ਰਹਿਣ। ਮੈਂ ਨਾਲ ਖਾਸ ਕਰਕੇ ਸਾਡੇ ਸਥਾਨਕ ਸਰਕਾਰ ਮੰਤਰੀ ਡਾਕਟਰ ਰਵਜੋਤ ਜੀ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਜਿਹੜੀ ਉਹਨਾਂ ਦੀ ਕਾਂਸਟੀਚੁਐਂਸੀ ਹੈ ShamChaurasi, ਉਹਦੀ ਨਗਰ ਕੌਂਸਲ ShamChaurasi ਜਿਹੜੀ ਸਟੇਟ ਲੈਵਲ ਤੇ ਦਸਵੇਂ ਰੈਂਕ ਤੇ ਆਈ ਆ ਔਰ ਜ਼ਿਲ੍ਹੇ ਦੇ ਵਿੱਚ ਦੂਜਾ ਨੰਬਰ ਪ੍ਰਾਪਤ ਕੀਤਾ ਹੈ। ਮੈਂ ਇੱਕ ਵਾਰ ਫਿਰ ਆਪਣੀ ਪੂਰੀ ਟੀਮ ਨੂੰ।